ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ ਛੋਟੇ ਭੈਣ ਭਰਾ ਨੂੰ ਪੜ੍ਹਾਈ ਅਤੇ ਖੇਡਾਂ ਵਿੱਚ ਬਰਾਬਰ ਹਿੱਸਾ ਲੈਣ ਲਈ ਪੱਤਰ। ਤਾਂ ਅੱਜ ਆਪਾਂ ਇਸ ਬਾਰੇ ਜਾਣਾਂਗੇ, ਪੜ੍ਹਾਂਗੇ ਇਸ ਪੱਤਰ ਬਾਰੇ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਆ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਅਤੇ ਬੈਲ ਦੇ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਤਾਂ ਚਲੋ, ਪ੍ਰੀਖਿਆ ਭਵਨ, ਅੱਗੇ ਆ ਜਾਊਗਾ ਤੁਹਾਡੇ ਸਕੂਲ ਦਾ ਨਾਮ, ਸਰਕਾਰੀ, ਤੁਹਾਡੇ ਜੋ ਵੀ ਸਕੂਲ ਦਾ ਨਾਂ ਹੈ ਤੁਸੀਂ ਲਿਖ ਦੇਣਾ ਹੈ ਸਕੂਲ। ਅੱਗੇ ਆ ਜਾਊਗਾ ਤੁਹਾਡੇ ਸ਼ਹਿਰ ਦਾ ਨਾਮ ਤੇ ਅੱਗੇ ਤੁਹਾਡੀ ਮਿਤੀ, ਕਿੰਨੀ ਡੇਟ ਹੈ, ਕਿੰਨੀ ਮਿਤੀ ਹੈ, ਤੁਸੀਂ ਇੱਥੇ ਲਿਖ ਦੇਣੀ ਹੈ, ਤਾਰੀਖ ਪਾ ਦੇਣੀ ਹੈ ਇੱਥੇ। ਅੱਗੇ ਹੈ ਪਿਆਰੇ ਭਰਾ, ਪਿਆਰੇ ਮਤਲਬ ਤੁਹਾਡੇ ਭਾਈ ਦਾ ਨਾਮ ਆਪਾਂ ਇੱਥੇ ਲਿਖ ਦੇਣਾ ਹੈ ਤੁਸੀਂ। ਤਾਂ ਅੱਗੇ ਨਿੱਘਾ ਪਿਆਰ। ਮੈਨੂੰ ਕੱਲ੍ਹ ਹੀ ਮਾਤਾ ਜੀ ਦੀ ਚਿੱਠੀ ਮਿਲੀ ਤਾਂ ਇਹ ਪੜ੍ਹ ਕੇ ਬਹੁਤ ਦੁੱਖ ਹੋਇਆ ਕਿ ਤੇਰੀ ਸਿਹਤ ਠੀਕ ਨਹੀਂ ਰਹਿੰਦੀ। ਉਹਨਾਂ ਦੱਸਿਆ ਕਿ ਤੂੰ ਸਿਹਤ ਜਾਂ ਖਾਣ ਪੀਣ ਦਾ ਖਿਆਲ ਕੀਤੇ ਬਿਨਾਂ ਦਿਨ ਰਾਤ ਪੜ੍ਹਾਈ ਕਰਦਾ ਏਂ। ਮੈਂ ਤੇਰੀ ਪੜ੍ਹਾਈ ਵਿੱਚ ਲਗਨ ਦੀ ਪ੍ਰਸ਼ੰਸਾ ਕਰਦਾ ਹਾਂ, ਪਰ ਤੈਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਜੇਕਰ ਤੂੰ ਆਪਣੀ ਸਰੀਰਕ ਸਿਹਤ ਚੰਗੀ ਰੱਖੇਂਗਾ ਤਾਂ ਹੀ ਦਿਮਾਗ ਤੋਂ ਵਧੇਰੇ ਕੰਮ ਲੈ ਸਕਦਾ ਏਂ। ਸਿਹਤ ਠੀਕ ਰੱਖਣ ਲਈ ਤੈਨੂੰ ਹਰ ਰੋਜ਼ ਖੇਡਾਂ 'ਚ ਭਾਗ ਲੈਣਾ ਚਾਹੀਦਾ ਹੈ। ਇੱਕ ਵਿਦਿਆਰਥੀ ਦੇ ਜੀਵਨ 'ਚ ਖੇਡਾਂ ਦੀ ਬਹੁਤ ਮਹੱਤਤਾ ਹੈ। ਖੇਡਾਂ ਨਾਲ ਸਾਡੇ ਖੂਨ ਦਾ ਦੌਰਾ ਤੇਜ਼ ਹੁੰਦਾ ਹੈ, ਫੇਫੜਿਆਂ ਨੂੰ ਤਾਜ਼ੀ ਹਵਾ ਮਿਲਦੀ ਹੈ, ਦਿਮਾਗ ਦੀ ਥਕਾਵਟ ਹੈ ਜੋ ਦੂਰ ਹੁੰਦੀ ਹੈ ਅਤੇ ਖਾਧਾ ਪੀਤਾ ਹਜ਼ਮ ਹੁੰਦਾ ਹੈ। ਖੇਡਾਂ ਨਾਲ ਤੇਰੀ ਸਿਹਤ ਵੀ ਚੰਗੀ ਰਹੇਗੀ ਅਤੇ ਪੜ੍ਹਾਈ ਵੀ ਚੰਗੀ ਹੋਵੇਗੀ। ਮੈਂ ਆਸ ਕਰਦਾ ਹਾਂ ਕਿ ਤੂੰ ਮੇਰੀਆਂ ਗੱਲਾਂ ਮੰਨ ਕੇ ਖੇਡਾਂ ਅਤੇ ਪੜ੍ਹਾਈ ਨੂੰ ਬਰਾਬਰ ਮਹੱਤਵ ਦੇਵੇਗਾ। ਤੇਰਾ ਵੱਡਾ ਭਰਾ, ਤੁਸੀਂ ਆਪਣਾ ਇੱਥੇ ਨਾਮ ਲਿਖ ਦੇਣਾ ਹੈ ਨੀਚੇ। ਤਾਂ ਬੱਚਿਓ, ਇਹ ਸੀ ਖੇਡਾਂ ਵਿੱਚ ਭਾਗ ਲੈਣ ਲਈ ਭਰਾ ਨੂੰ ਦੱਸਣ ਲਈ ਐਪਲੀਕੇਸ਼ਨ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।